ਗੁਰੂ ਨਗਰੀ ਅੰਮ੍ਰਿਤਸਰ ਨੂੰ ਹੋਲੀ ਸਿਟੀ ਦਾ ਦਰਜਾ ਦਿਵਾਉਣ ਦੇ ਵਿੱਚ ਜੁਟੇ ਸਾਬਕਾ ਆਈ ਏ ਐਸ ਅਤੇ ਰਾਸ਼ਟਰੀ ਘੱਟ ਗਿਣਤੀ ਕਮਿਸ਼ਨ ਦੇ ਮੈਂਬਰ ਡਾਕਟਰ Jagmohan Singh Raju ਨੇ ਸ਼੍ਰੀ ਹਰਿਮੰਦਰ ਸਾਹਿਬ ਦੇ ਬਾਹਰ ਇਸ ਮਿਸ਼ਨ ਦੇ ਵਿੱਚ ਲੱਗੇ ਹੋਰ ਸਮਰਥਕਾਂ ਦਾ ਇਕੱਠ ਬੁਲਾਇਆ, ਜਿਸ ਦੇ ਵਿੱਚ ਚਾਰ ਸੌ ਦੇ ਕਰੀਬ ਸਮਰਥਕ ਸ਼ਾਮਲ ਹੋਏ ਅਤੇ ਇਸ ਮਿਸ਼ਨ ਨੂੰ ਦੋ ਹਜ਼ਾਰ ਸਤਾਈ ਤੱਕ ਪੂਰਾ ਕਰਨ ਦਾ ਪ੍ਰਣ ਕੀਤਾ ਹੈ। ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸਿੱਖਾਂ ਦਾ ਪਵਿੱਤਰ ਅਸਥਾਨ ਸ਼੍ਰੀ ਹਰਿਮੰਦਰ ਸਾਹਿਬ ਸਥਿਤ ਹੈ, ਪਰ ਅਜੇ ਤੱਕ ਇਸ ਸ਼ਹਿਰ ਨੂੰ ਆਫੀਸ਼ੀਅਲ ਤੌਰ ਉੱਤੇ ਹੋਲੀ ਸਿਟੀ ਯਾਨੀ ਪਵਿੱਤਰ ਸ਼ਹਿਰ ਦਾ ਦਰਜਾ ਹਾਸਲ ਨਹੀਂ ਹੋ ਸਕਿਆ। ਇਸ ਸੰਬੰਧੀ ਗੱਲਬਾਤ ਕਰਦਿਆਂ ਭਾਜਪਾ ਆਗੂ ਅਤੇ ਰਾਸ਼ਟਰੀ ਘੱਟ ਗਿਣਤੀ ਕਮਿਸ਼ਨ ਦੇ ਮੈਂਬਰ Jagmohan Singh Raju ਨੇ ਆਖਿਆ ਹੈ ਕਿ ਦੁਨੀਆ ਭਰ ਦੇ ਧਾਰਮਿਕ ਲੋਕਾਂ ਨੇ ਆਪਣੇ ਆਪਣੇ ਪਵਿੱਤਰ ਅਸਥਾਨਾਂ ਵਾਲੇ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦਿਵਾਇਆ ਹੋਇਆ ਹੈ, ਪਰ ਹਾਲੇ ਤੱਕ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਇਹ ਦਰਜਾ ਨਹੀਂ ਮਿਲ ਸਕਿਆ ਅਤੇ ਇੱਥੇ ਸ਼ਰਾਬ, ਮੀਟ, ਤੰਬਾਕੂ ਸਭ ਕੁਝ ਸ਼ਰੇਆਮ ਵਿਕਦਾ ਹੈ। ਉਹਨਾਂ ਆਖਿਆ ਹੈ ਕਿ ਵੈਟੀਕਨ ਸਿਟੀ, ਯਰੂਸ਼ਲਮ, ਮੱਕਾ, ਅਯੋਧਿਆ ਅਤੇ ਵਾਰਾਣਸੀ ਆਦਿ ਸ਼ਹਿਰਾਂ ਦੀ ਤਰਜ਼ ਉੱਤੇ ਹੀ ਅੰਮ੍ਰਿਤਸਰ ਨੂੰ ਵੀ ਪਵਿੱਤਰ ਅਸਥਾਨ ਦਾ ਦਰਜਾ ਮਿਲਣਾ ਚਾਹੀਦਾ ਹੈ।
ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ ਔਰ ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਗੁਰੂ ਰਾਮਦਾਸ ਜੀ ਨੇ ਮੇਰੀ ਇਸ ਨਗਰੀ ਦੀ ਸੇਵਾ ਦੋ ਹਜ਼ਾਰ ਬਾਈ ਚ ਲਗਾਈ ਸੀ ਔਰ ਉਦੋਂ ਤੋਂ ਮੈਂ ਇਸ ਨਗਰੀ ਦੀ, ਗੁਰੂ ਨਗਰੀ ਦੀ ਸੇਵਾ 'ਚ ਹਾਂ। ਪਰ ਜਦੋਂ ਤੋਂ ਮੈਂ ਦੋ ਹਜ਼ਾਰ ਬਾਈ ਚ ਆਇਆ, ਮੈਨੂੰ ਇੱਕੋ ਇੱਕ ਜਿਹੜੀ ਗੱਲ ਜਿਹੜੀ ਹੈ ਨਾ ਖੋਲਦੀ ਹੈ, ਅੱਖਾਂ 'ਚ ਚੁੱਭਦੀ ਹੈ ਔਰ ਮਨ 'ਚ ਸੋਚ ਆਉਂਦੀ ਹੈ ਕਿ ਇਹ ਜਿਹੜਾ ਸਥਾਨ ਇੰਨਾ ਪਵਿੱਤਰ ਸਥਾਨ ਹੈ, ਇਹਨੂੰ ਹੋਲੀ ਦਰਜਾ, ਹੋਲੀ ਸਿਟੀ ਦਾ ਦਰਜਾ ਕਿਉਂ ਨਹੀਂ ਦਿੱਤਾ ਗਿਆ? ਜੇ ਤੁਸੀਂ ਸੰਸਾਰ ਭਰ ਦੇ ਵਿੱਚ ਦੇਖੋ ਤੇ ਆਪਣੇ ਆਪਣੀ ਸਰਕਾਰਾਂ ਨੇ ਸੰਸਾਰ ਦੇ ਵਿੱਚ, ਭਾਵੇਂ ਵੈਟੀਕਨ ਹੋਵੇ, ਭਾਵੇਂ ਜੱਡਾ ਹੋਵੇ, ਭਾਵੇਂ ਜੈਰੂਸਲਮ ਹੋਵੇ, ਉੱਥੇ ਹੋਲੀ ਸਿਟੀ ਦਾ ਉਹਨਾਂ ਨੂੰ ਸਟੇਟਸ ਦਿੱਤਾ ਹੈ। ਜੇ ਆਪਾਂ ਦੂਰ ਨਾ ਜਾਈਏ, ਆਪਾਂ ਇੰਡੀਆ ਨੂੰ ਹੀ ਦੇਖ ਲਈਏ ਤਾਂ ਅਯੋਧਿਆ ਜੀ ਨੂੰ, ਵਾਰਾਣਸੀ 'ਚ, ਵਰਿੰਦਾਵਨ, ਮਥੁਰਾ, ਜਿੰਨੇ ਵੀ ਆਪਣੇ ਪਵਿੱਤਰ ਸਥਾਨ ਨੇ, ਉਹਦੇ 'ਚ ਸ਼ਰਾਬ, ਮੀਟ, ਇਹ ਤੰਬਾਕੂ ਸਭ ਬੈਨ ਹੈ। ਤੇ ਫਿਰ ਐਸਾ ਕੀ ਗੱਲ ਹੋਈ ਹੈ ਕਿ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਆਪਣੇ ਹੱਥੀਂ ਬਣਾਈ ਹੋਈ ਨਗਰੀ ਦੇ ਵਿੱਚ ਅਸੀਂ ਅੱਜ ਤੱਕ ਹੋਲੀ ਸਟੇਟਸ ਨਹੀਂ ਦੇ ਪਾਏ ਹਾਂ ਔਰ ਇੱਥੇ ਸ਼ਰਾਬ, ਇੱਥੇ ਮੀਟ, ਇੱਥੇ ਤੰਬਾਕੂ ਔਰ ਹਿੰਦੁਸਤਾਨ ਦੀ ਰੇਟਿੰਗ ਦੇ ਵਿੱਚ Amritsar is one of the dirtiest, filthiest town. ਇਹ ਮੈਂ ਆਪ ਨਹੀਂ ਕਹਿ ਰਿਹਾ, ਇਹ ਆਰ ਟੀ ਆਈ ਦੇ ਵਿੱਚ ਲਿੱਤੀ ਹੋਈ ਗਵਰਨਮੈਂਟ ਆਫ ਇੰਡੀਆ the ratings ਦੇ ਵਿੱਚ ਕਹਿ ਰਿਹਾ ਜੀ। ਹੁਣ ਮੇਰੇ ਮਨ 'ਚ ਇੱਕੋ ਇੱਕ ਚਾਅ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਗੁਰੂ ਸਾਹਿਬ ਦੀ ਇਸ ਨਗਰੀ ਨੂੰ ਪੰਜ ਸੌ ਸਾਲ ਹੋਣ ਵਾਲੇ ਨੇ, ਤੇ ਕੀ ਘੱਟੋ ਘੱਟ ਉਦੋਂ ਤੱਕ ਆਪਾਂ ਇਸ ਨੂੰ ਪਵਿੱਤਰ ਨਗਰੀ ਦਾ ਦਰਜਾ ਦਿਲਵਾ ਸਕਦੇ ਹਾਂ ਕਿ ਨਹੀਂ? ਇਹਦੇ ਲਈ ਕੁਝ ਪ੍ਰਯਾਸ ਕੀਤੇ ਨੇ। ਦੋ ਹਜ਼ਾਰ ਬਾਈ ਦੇ ਵਿੱਚ ਅਸੀਂ ਇੱਕ ਪਟੀਸ਼ਨ ਲਗਾਈ ਮਿਨੋਰਟੀ ਕਮਿਸ਼ਨ ਨੂੰ ਕਿ ਇਹਦੇ ਵਿੱਚ ਦਰਜਾ ਦਿੱਤਾ ਜਾਏ। ਉਹਨਾਂ ਨੇ bhagwant mann ਸਰਕਾਰ ਨੂੰ ਨੋਟਿਸ ਦਿੱਤਾ, ਪਰ bhagwant mann ਸਰਕਾਰ ਨੇ ਕੋਈ ਉਹਦਾ ਰਿਸਪਾਂਸ ਨਹੀਂ ਦਿੱਤਾ। ਉਸ ਤੋਂ ਬਾਅਦ ਦੋ ਹਜ਼ਾਰ ਤੇਈ ਅਪ੍ਰੈਲ ਦੇ ਵਿੱਚ ਮੈਂ writ petition P I L Punjab and Haryana High Court 'ਚ ਲਗਾਈ ਕਿ ਜੀ ਆਹ ਕੰਮ ਹੋਣੇ ਚਾਹੀਦੇ, ਕੀ ਕੀ ਕਿਸ- ਕੰਮ ਹੋਣੇ ਚਾਹੀਦੇ ਨੇ ਕਿ ਬਈ ਸਾਹਿਬ ਸ੍ਰੀ ਅੰਮ੍ਰਿਤਸਰ ਔਰ ਬਾਕੀ ਹਿਸਟੋਰੀਕਲ ਗੁਰਦੁਆਰਿਆਂ ਦੇ ਆਸੇ-ਪਾਸੇ ਇੱਕ ਮੀਲ, ਦੋ ਮੀਲ ਦੇ ਆਸੇ-ਪਾਸੇ ਨਾ ਸ਼ਰਾਬ ਹੋਵੇ, ਨਾ ਤੰਬਾਕੂ ਹੋਵੇ, ਨਾ ਗੰਦਗੀ ਹੋਵੇ, ਨਾ ਕੋਈ ਮੀਟ ਔਰ ਹੋਰ ਕਿਸੇ ਤਰੀਕੇ ਦੀ ਆਬਜੈਕਸ਼ਨੇਬਲ ਚੀਜ਼ ਹੋਵੇ।
ਦੱਸ ਦਈਏ ਕਿ ਇਹ ਮੰਗ ਕਾਫੀ ਸਮੇਂ ਤੋਂ ਉੱਠਦੀ ਆ ਰਹੀ ਹੈ, ਪਰ ਹਾਲੇ ਤੱਕ ਇਸ ਮੰਗ ਨੂੰ ਬੁਰ ਨਹੀਂ ਪਿਆ। ਪਰ ਹੁਣ ਜਦੋਂ ਇਹ ਮੰਗ ਦੁਬਾਰਾ ਤੋਂ ਉੱਠਣ ਲੱਗੀ ਹੈ ਤਾਂ ਦੇਖਣਾ ਹੋਵੇਗਾ ਕਿ ਕਦੋਂ ਤੱਕ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਮਿਲੇਗਾ। ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, ਹਮਦਰਦ ਟੀਵੀ।